ਵੇਅਰ ਹਾਊਸ ਇੰਸਪੈਕਟਰ ਸਮੇਤ ਬਾਕੀ ਏਜੰਸੀਆਂ ਦੇ ਵੱਲੋਂ ਪ੍ਰਵਾਸੀ ਅਤੇ ਪੰਜਾਬੀ ਮਜ਼ਦੂਰਾਂ ਦੀ ਪਿਛਲੇ ਵੀਹ ਦਿਨਾਂ ਤੋਂ ਸੁਣਵਾਈ ਨਹੀਂ ਹੋ ਰਹੀ। ਇੰਸਪੈਕਟਰਾਂ ਦੀ ਅਣਗਹਿਲੀ ਦੇ ਕਾਰਨ ਕਮਾਈ ਦੇ ਨਾਲੋਂ ਵਧੀਆ ਖਰਚਾ ਹੋ ਰਿਹਾ ਉਹਨਾਂ ਦਾ ਅਤੇ ਐਸਡੀਐਮ ਨੂੰ ਉਹਨਾਂ ਨੇ ਹੁਣ ਮੰਗ ਪੱਤਰ ਦਿੱਤਾ ਹੈ ਕਿ ਜਲਦੀ ਤੋਂ ਜਲਦੀ ਲਿਫਟਿੰਗ ਦੀ ਸੁਣਵਾਈ ਕੀਤੀ ਜਾਵੇ, ਨਹੀਂ ਤਾਂ ਉਹਨਾਂ ਦੇ ਵੱਲੋਂ ਤਿੱਖਾ ਸੰਘਰਸ਼ ਛੇੜਿਆ ਜਾਵੇਗਾ। ਇਹ ਚੇਤਾਵਨੀ ਉਹਨਾਂ ਵੱਲੋਂ ਦੇ ਦਿੱਤੀ ਗਈ ਹੈ।
ਮੇਰਾ ਜੀ ਅਮਿਤ ਕੁਮਾਰ ਨਾਮ ਆ ਜੀ।
ਅਮਿਤ ਕੁਮਾਰ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਕਹਿਣਾ ਚਾਹੁੰਦਾ ਜੀ, ਇੱਥੇ ਰਾਤ ਨੂੰ ਲੇਟ ਜਾ ਵੜਦੀ ਹੈ ਜੀ, ਠੀਕ ਹੈ। ਇੱਥੇ ਬੈਟਰੀਆਂ ਮਾਰਦੇ ਆ, ਚੋਰੀ ਹੁੰਦੇ ਆ ਗੱਟੇ ਰਾਤ ਨੂੰ, ਠੀਕ ਹੈ। ਇੱਥੇ ਬੈਟਰੀ ਮਾਰਦੇ ਆ, ਚਾਨਣ ਕਰਦੇ ਆ ਤਾਂ ਪਤਾ ਨਹੀਂ ਜੰਗ ਦਾ ਐਲਾਨ ਹੋਇਆ ਪਿਆ, ਇੱਥੇ ਬੰਬ ਸੁੱਟ ਦੇਣ।
ਹੂੰ
ਤੇ ਛੇਤੀ ਤੋਂ ਛੇਤੀ ਸਾਡਾ ਮਾਲ ਚੱਕਿਆ ਜਾਵੇ।
ਹੂੰ
ਹਾਂ, ਤੇ ਬ- ਮੀਂਹ 'ਚ ਮੰਡੀ 'ਚ ਮੀਂਹ ਡ- ਸ- ਡਿੱਗੀ ਜਾਂਦਾ ਇੱਥੇ, ਮੰਨ ਕੇ ਚੱਲੋ ਇੱਥੇ ਡਿੱਗ ਗਿਆ, ਅਸੀਂ ਫ੍ਰੀ 'ਚ ਇੱਥੇ ਧਾਂਗਾ ਲਾਵਾਂਗੇ, ਕੋਈ ਸਾਨੂੰ ਧਾਂਗਾ ਲਾਉਣ ਦਾ ਕੋਈ ਰੁਪਈਆ ਨਹੀਂ ਮਿਲਦਾ, ਫ੍ਰੀ 'ਚ ਅਸੀਂ ਕਰਾਂਗੇ।
ਕੀ ਮੰਗ ਕੀ ਹੈ ਤੁਹਾਡੀ?
ਮ- ਬਸ ਮਾਲ ਚੱਕਿਆ ਜਾਵੇ।
ਹੂੰ
ਅਸੀਂ ਤਾਂ ਸਾਰੀ ਏਜੰਸੀਆਂ ਨੂੰ ਐ ਕਹਿੰਦੇ ਆ,
ਜੇ ਮਾਲ ਨਾ ਚੁਕਾ ਸਾਡੇ ਤੋਂ ਬਾਅਦ ਸਾਡੀ ਜ਼ਿੰਮੇਵਾਰੀ ਨਹੀਂ, ਕੱਲ੍ਹ ਨੂੰ ਚੋਰੀ ਹੋਵੇ, ਕੁਛ ਵੀ ਹੋਵੇ।
ਕੱਲ੍ਹ ਨੂੰ ਚੋਰੀ ਹੁੰਦੀ ਆ, ਘਟਦਾ ਸਾਡੇ ਜੁੰਮੇ ਰ- ਪੈ ਜਾਂਦਾ।
ਹੂੰ
ਅਸੀਂ ਤਾਂ ਐ ਕਹਿੰਦੇ ਆ ਚੋਰੀ ਹੋਏ, ਠੀਕ ਹੈ, ਕਰਜੇ ਮਾਲ ਸਾਡ- ਅਸੀਂ ਕੁਝ ਨਹੀਂ ਦੇ ਸਕਦੇ।
ਸਾਡੇ ਨਾਲ ਸਾਡੇ ਤਾਂ ਮਾਲ ਚੁਕਾ ਸਕਦੇ ਹਾਂ ਬਸ।
ਹਾਂ ਬਸ।
ਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਂ ਜੀ ਸ਼ਾਮ ਲਾਲ ਲੜਵਾਲ, ਅਨਾਜ ਮੰਡੀ ਯੂਨੀਅਨ ਦਾ ਪ੍ਰਧਾਨ ਹੈ ਜੀ ਗਿੱਦੜਬਾਹਾ ਤੋਂ।
ਪ੍ਰਧਾਨ ਜੀ, ਕੀ ਗੱਲਬਾਤ ਹੈਗੀ ਹੈ?
ਗੱਲਬਾਤ ਸਰ ਇਸ ਤਰ੍ਹਾਂ ਹੈ ਜੀ, ਸਾਡਾ ਕੰਮ ਹੁੰਦਾ ਹੈ ਚਰਾਈ, ਭਰਾਈ, ਤੁਲਾਈ ਦਾ ਜੀ। ਇਹ ਮਜ਼ਦੂਰਾਂ ਨੇ ਆਪਦਾ ਕੰਮ ਪੂਰਾ ਕਰਤਾ, ਬੋਰੀਆਂ ਭਰਤੀਆਂ। ਇਸ ਤੋਂ ਬਾਅਦ ਪੱਚੀ ਦਿਨ ਹੋ ਗਏ ਲਗਾਤਾਰ ਲਿਫਟਿੰਗ ਦੀ ਰਫ਼ਤਾਰ ਬਹੁਤ ਹੀ ਧੀਮੀ ਗਤੀ ਨਾਲ ਚੱਲ ਰਹੀ ਹੈ, ਠੀਕ ਹੈ, ਤਾਂ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਵੀ ਬੈਠੇ ਸੀ, ਉਹ ਵੀ ਵਿਚਾਰੇ ਆਪਦਾ ਦੋ ਦੋ ਹਜ਼ਾਰ ਰੁਪਏ ਲਾ ਕੇ ਇੱਥੇ ਆਏ ਨੇ ਤੇ ਦੋ ਹਜ਼ਾਰ ਹੀ ਜਾਣ ਦਾ ਲੱਗੂਗਾ। ਉਸ ਦੇ ਉਪਰੰਤ ਉਹ ਇੱਥੇ ਬੈਠ ਕੇ ਵਿਚਾਰੇ ਖਰਚਾ ਖਾਈ ਜਾਂਦੇ ਹੈ। ਐਂ ਜਿਹੜੀ ਲੋਕਲ ਲੇਬਰ ਹੈ, ਉਹ ਵੀ ਬਹੁਤ ਪਰੇਸ਼ਾਨ ਹੈ।
ਹੂੰ
ਜਦੋਂ ਕੋਈ ਇੰਸਪੈਕਟਰ ਨਾਲ ਗੱਲਬਾਤ ਹੁੰਦੀ ਹੈ।
ਕਿਹੜੀ ਏਜੰਸੀ ਦੇ ਇੰਸਪੈਕਟਰ ਦੀ ਗੱਲ ਕਰਦੇ ਹੋ?
ਏਜੰਸੀਆਂ ਸਾਰੀਆਂ ਹੀ ਤਕਰੀਬਨ ਇਹ ਏਜੰਸੀ ਵਿੱਚ ਹੀ ਹੈ ਜੀ।
ਜ਼ਿਆਦਾ ਜ਼ਿਆਦਾ ਵੇਅਰ ਹਾਊਸ ਹੈ, ਜ਼ਿਆਦਾ ਵੇਅਰ ਹਾਊਸ ਹੈ,
ਬੇਰੋਜ਼ ਦਾ।
ਬਾਕੀ ਇਹਨਾਂ ਨੂੰ ਪਤਾ ਹੀ, ਇੱਧਰ ਕਰੋ ਗੱਲ।
ਕਿਹੜੀ ਏਜੰਸੀ ਹੈ ਜੀ?
ਜ਼ਿਆਦਾ ਵੇਅਰ ਹਾਊਸ ਦੇ ਮਾਲ ਰਹਿੰਦਾ ਜੀ।
ਵੇਅਰ ਹਾਊਸ ਇੰਸਪੈਕਟਰ ਸਾਹਿਬ ਕੀ ਕਹਿੰਦੇ ਆ?
ਇੰਸਪੈਕਟਰ ਕਹਿੰਦਾ ਚੁਕਾਉਣਾ ਚੁਕਾਉਣਾ, ਗੱਡੀ ਨਹੀਂ ਆ ਰਹੀ ਕੋਈ ਲੈਣਾ, ਲੇਬਰ ਨਹੀਂ ਕੋਈ, ਇੰਤਜ਼ਾਮ ਨਹੀਂ ਕੋਈ ਨਹੀਂ।
ਹੂੰ
ਰਾਤ ਨੂੰ ਬੈਗ ਲੈ ਉਹ ਲਾਈਟ ਜਾਊਗੀ ਤੇ ਕੌਣ ਜ਼ਿੰਮੇਵਾਰ ਇਹਦਾ?
ਅੱਜ ਤਾਂ ਇੰਨੀ ਪਰੇਸ਼ਾਨੀ ਹੈਗੀ, ਮਤਲਬ ਅਸੀਂ ਕਿਹਨੂੰ ਕਵਾਂਗੇ ਜੀ? ਕੱਲ੍ਹ ਨੂੰ ਕੋਈ ਉਨੀ ਕੀ ਗੱਲ ਹੁੰਦੀ ਹੈ ਇੱਥੇ।
ਪਹਿਲਾਂ ਕਿਹੜਾ ਲਾਈਟ ਸੀਗੀ,
ਅੱਜ ਮੀਂਹ ਵੀ ਪਿਆ ਥੋੜ੍ਹਾ ਜਿਹਾ।
ਮੀਂਹ ਵੀ ਤਾਂ ਪਿਆ ਹੀ ਆ, ਲੜੋ ਜਿਹੜੀ ਲੜੋ ਲੜਾਈ ਲੜੀ ਜਾਂਦੀ, ਕੱਲ੍ਹ ਨੂੰ ਇੱਥੇ ਲਾਈਟਾਂ ਜਗਦੀਆਂ ਰਾਤ ਨੂੰ ਤੇ ਸਾਡਾ ਨੁਕਸਾਨ ਹੋਵੇ, ਬੰਦ ਕਰਦੇ ਤਾਂ ਮਰਦੇ ਹਾਂ ਅਸੀਂ ਲਾਈਟਾਂ, ਜੇ ਜਗਾਉਂਦੇ ਹਾਂ ਅਸੀਂ ਤੇ ਸਾਡੇ ਤੋਂ ਮ- ਮਰਨ ਦਾ ਡਰ ਇੱਥੇ ਅਸੀਂ।
ਜੋ ਹੁਣ ਲਾਈਟਾਂ ਬੰਦ ਹੋਣ ਬੰਦ ਹੋਣਗੇ ਜੀ।
ਇਹ ਫਰੀ ਦੀ ਫਰੀ ਦੇ ਨੌਕਰ ਬਣੇ ਆ ਹੁਣ ਗੱਟਿਆਂ ਰੱਖ ਰੱਖ ਕੇ ਇੱਥੇ।
ਉਹ ਤਾਂ ਲਾਈਟ ਬੰਦ ਬੰਦ ਹੋਣੀ ਹੈ।
ਹੁਣ ਇਹਨਾਂ ਚੁਕਾਓ ਤੇ ਅਸੀਂ ਆਪਦੇ ਘਰੇ ਜਾਈਏ ਅਸੀਂ।
ਹੂੰ
ਇੰਸਪੈਕਟਰ ਦਾ ਕਸੂਰ ਸਾਰਾ ਹੈ।
ਤਾਂ ਇਹੀ ਇਹੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਇਹਦਾ ਮਾਲ ਚੁਕਾਓ, ਸਾਨੂੰ ਵਿਹਲੇ ਕਰੋ ਬਸ।
ਪ੍ਰਧਾਨ ਜੀ, ਕੀ ਰਣਨੀਤੀ ਰਹੂਗੀ ਇਸ ਤੋਂ ਬਾਅਦ ਜੇਕਰ ਨਹੀਂ ਚੱਕਦੇ ਤਾਂ ਉਹ?
ਅੱਜ ਅਸੀਂ ਲਿਖਾ ਕੇ ਲਿਆਏ ਹਾਂ, ਮਜਬੂਰ ਹੋ ਕੇ ਸੈਕਟਰੀ ਸਾਹਿਬ ਨੂੰ ਦੇਵਾਂਗੇ, ਇੱਕ ਐਸਡੀਐਮ ਸਾਹਿਬ ਨੂੰ ਦੇ ਕੇ ਆਵਾਂਗੇ ਵੀ ਇਹ ਗਰੀਬਾਂ ਦੇ ਵਿਚਾਰਿਆਂ ਦਾ ਹੀ ਕੋਈ ਮਸਲਾ ਹੱਲ ਕੀਤਾ ਜਾਵੇ, ਕਿਉਂਕਿ ਦੇਸ਼ ਵਿੱਚ ਪਹਿਲਾਂ ਹੀ ਲੜਾਈ ਦਾ ਮਾਹੌਲ ਹੈ ਤੇ ਰਾਤ ਨੂੰ ਲਾਈਟ ਜਾਊਗੀ, ਉਹ ਗੱਟੇ ਚੋਰੀ ਹੋ ਜਾਂਦੇ ਹੈ, ਉਹ ਮਜ਼ਦੂਰਾਂ ਦੇ ਨਾਂ ਪੈ ਜਾਂਦੇ ਜੀ।
ਉਹ ਤੋਂ ਬਾਅਦ ਸਾਡੇ ਨਾਲ ਪੈਂਦੀ
ਹੂੰ।
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡੀ ਸੁਣਵਾਈ ਕੀਤੀ ਜਾਵੇ ਤੇ ਇਹ ਮਾਲ ਚੁਕਾਇਆ ਜਾਵੇ।
ਇਹ ਮਾਲ ਚ
ਸੋ
ਇੰਸਪੈਕਟਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਜੀ।
ਪੂਰੀ ਬਣਦੀ।
ਪੂਰੀ ਇੰਸਪੈਕਟ ਖਰੀਦ ਏਜੰਸੀਆਂ ਦੀ ਹੀ ਜ਼ਿੰਮੇਵਾਰੀ ਬਣਦੀ ਹੈ।
ਹੂੰ।
ਠੀਕ ਹੈ ਜੀ, ਇੰਨੇ ਕਹਿੰਦੇ ਹੋਏ ਅਸੀਂ ਸਾਰਿਆਂ ਤੋਂ ਧੰਨਵਾਦ।